ਕਹਾਉਤਾਂ ਦੀ ਕਿਤਾਬ 6ਵਾਂ ਅਧਿਆਇ 20ਵੇਂ ਵਚਨ ਤੋਂ ਪੜ੍ਹਾਂਗੇ। ਹੇ ਮੇਰੇ ਪੁੱਤਰ, ਮੇਰੀ ਆਗਿਆਵਾਂ ਨੂੰ ਮੰਨ ਅਤੇ ਆਪਣੀ ਮਾਂ ਦੀ ਸਿੱਖਿਆ ਨੂੰ ਤੂੰ ਨਾ ਟਾਲ। ਇਹਨਾਂ ਨੂੰ ਆਪਣੇ ਮਨ ਦੇ ਵਿੱਚ ਹਮੇਸ਼ਾ ਸਮਾ ਕੇ ਰੱਖ ਲੈ ਅਤੇ ਆਪਣੇ ਗਲੇ ਦਾ ਹਾਰ ਬਣਾ ਲੈ। ਉਹ ਤੇਰੇ ਚੱਲਣ ਦੇ ਵਿੱਚ ਤੇਰੀ ਅਗਵਾਈ, ਸੌਂਦੇ ਸਮੇਂ ਤੇਰੀ ਰਾਖੀ ਅਤੇ ਜਾਗਦੇ ਸਮੇਂ ਤੇਰੇ ਨਾਲ ਗੱਲਾਂ ਕਰਨਗੀਆਂ। 24ਵਾਂ ਵਚਨ, ਤਾਂ ਕਿ ਤੈਨੂੰ ਮੂਰਖ ਇਸਤਰੀ ਤੋਂ ਬਚਾਵੇ ਅਤੇ ਪਰਾਈ ਔਰਤ ਦੀਆਂ ਚਿਕਨੀਆਂ ਚਿਕਨੀਆਂ ਗੱਲਾਂ ਤੋਂ ਬਚਾਵੇ। ਇੱਥੇ ਕੀ ਲਿਖਿਆ ਹੈ? ਅਤੇ ਪਰਾਈ ਔਰਤ ਦੀਆਂ ਚਿਕਨੀਆਂ ਚੁਪੜੀਆਂ ਗੱਲਾਂ ਤੋਂ ਤੈਨੂੰ ਬਚਾਵੇ। ਉਹਦੀ ਸੁੰਦਰਤਾ ਵੇਖ ਕੇ ਤੂੰ ਆਪਣੇ ਮਨ 'ਚ ਉਹਦੀ ਇੱਛਾ ਨਾ ਕਰ। ਪਿਆਰਿਓ, ਉਹਦੀ ਸੁੰਦਰਤਾ ਆਮ ਤੌਰ ਤੇ ਅਸੀਂ ਵੇਖਦੇ ਹਾਂ, ਲੜਕੇ ਲੜਕੀਆਂ ਜਵਾਨ ਹੋਣ ਤੋਂ ਬਾਅਦ ਲੜਕੇ ਜਦੋਂ ਲੜਕੀਆਂ ਨੂੰ ਵੇਖਦੀਆਂ, ਲੜਕੀਆਂ ਜਦੋਂ ਲੜਕਿਆਂ ਨੂੰ ਵੇਖਦੀਆਂ ਹੈ ਅਤੇ ਇੱਕ ਦੂਜੇ ਦੇ ਵੱਲ ਉਹ ਖਿੱਚੇ ਜਾਂਦੇ ਆ, ਜਿਵੇਂ ਚੁੰਬਕ ਅਤੇ ਲੋਹਾ ਨੇੜੇ ਨੇੜੇ। ਮੰਨ ਲਓ ਚੁੰਬਕ ਉਹਨੂੰ ਖਿੱਚਦਾ ਹੈ ਜਾਂ ਲੋਹਾ ਉਹਦੇ ਵੱਲ ਜਾਂਦਾ, ਨਹੀਂ ਪਤਾ, ਪਰ ਇੱਕ ਗੱਲ ਸੱਚ ਉਹ ਇਹ ਆ, ਇਹ ਦੋਨੋਂ ਅਲੱਗ ਨਹੀਂ ਰਹਿ ਸਕਦੇ, ਇੱਕਦਮ ਨੇੜੇ ਆ ਜਾਂਦੇ ਆ। ਇਹ ਸੱਚ ਆ। ਇੱਕ ਲੜਕਾ ਜਵਾਨ ਹੋਣ ਤੋਂ ਬਾਅਦ ਇੱਕ ਸੋਹਣੀ ਲੜਕੀ ਨੂੰ ਜਦੋਂ ਵੇਖਦਾ ਹੈ, ਉਹ ਲੜਕਾ ਇੱਕ ਤਰ੍ਹਾਂ ਦਾ ਉਸ ਲੜਕੀ ਦੇ ਵੱਲ ਖਿੱਚਿਆ ਜਾਂਦਾ ਹੈ।
ਇੱਕ ਲੜਕੀ ਜਦ ਇੱਕ ਸੁੰਦਰ ਲੜਕੇ ਨੂੰ ਵੇਖਦੀ ਆ ਤਾਂ ਉਸ ਲੜਕੀ ਦੇ ਵਿੱਚ ਉਸ ਲੜਕੇ ਦੇ ਪ੍ਰਤੀ ਇੱਕ ਤਰ੍ਹਾਂ ਉਹ ਆਮ ਤੌਰ ਤੇ ਖਿੱਚੀ ਜਾਂਦੀ ਆ। ਇਹ ਸਹੀ ਆ ਜਾਂ ਨਹੀਂ ਹੁੰਦਾ, ਤੁਸੀਂ ਆਪ ਹੀ ਦੱਸੋ। ਪਿਆਰਿਓ, ਇੱਥੇ ਕੀ ਲਿਖਿਆ ਜਾਣਦੇ ਹੋ? ਉਹਦੀ ਸੁੰਦਰਤਾ ਦੇ ਪ੍ਰਤੀ ਤੇਰੇ ਮਨ ਦੇ ਵਿੱਚ ਲਾਲਸਾ ਨਾ ਆਵੇ। ਆਮ ਤੌਰ ਤੇ ਲੜਕੇ ਜੇ ਕੋਈ ਸੁੰਦਰ ਲੜਕੀ ਦਿਖਾਈ ਦੇਵੇ ਤਾਂ ਆਮ ਤੌਰ ਤੇ ਉਹ ਮਨ ਦੇ ਵਿੱਚ ਇੱਕ ਗੱਲ ਸੋਚਦੇ ਆ, ਜੇ ਇਹਦੇ ਨਾਲ ਦੋਸਤੀ ਕਰਾਂ ਤਾਂ ਵਧੀਆ ਹੈ, ਜੇ ਇਹ ਮੇਰੀ ਫਰੈਂਡ ਹੋਵੇ ਤਾਂ ਕਿੰਨਾ ਵਧੀਆ ਹੋਏਗਾ, ਇਹਦੇ ਨਾਲ ਸਮਾਂ ਬਿਤਾਉਣ ਤੇ ਵਧੀਆ ਹੋਏਗਾ, ਇਹਦੇ ਨਾਲ ਦੋਸਤੀ ਹੋਣ ਤੇ ਵਧੀਆ ਹੋਏਗਾ, ਇਹ ਮੇਰੀ ਪਤਨੀ ਹੋਵੇ ਤਾਂ ਕਿੰਨਾ ਵਧੀਆ ਹੋਏਗਾ। ਇਸ ਤਰ੍ਹਾਂ ਕਈ ਇੱਛਾਵਾਂ, ਕਈ ਇੱਛਾਵਾਂ ਸ਼ੈਤਾਨ ਮਨ ਦੇ ਵਿੱਚ ਪਾਉਂਦਾ ਹੈ। ਇਹ ਸੱਚ ਆ। ਲੜਕੇ ਦਾ ਸੁਭਾਅ ਇਹ ਆ ਕਿ ਜਦ ਕੋਈ ਸੁੰਦਰ ਲੜਕੀ ਦਿਖਾਈ ਦਿੰਦੀ ਹੈ, ਉਹਦੇ ਮਨ 'ਚ ਕਈ ਇੱਛਾਵਾਂ ਆਉਂਦੀਆਂ ਹੈ, ਕਈ ਵਿਚਾਰ ਪੈਦਾ ਹੁੰਦੇ ਆ। ਜਦ ਅਸੀਂ ਔਰਤ ਨੂੰ ਵੇਖਦੇ ਹਾਂ, ਆਦਮੀ ਦੇ ਸੋਹਣੇਪਨ ਤੋਂ ਵੱਧ ਕੇ ਔਰਤ ਆਦਮੀ ਦੀਆਂ ਗੱਲਾਂ ਨਾਲ ਖਿੱਚੀ ਜਾਂਦੀ ਆ ਅਤੇ ਪਸੰਦ ਕਰਦੀ ਆ। ਇਹ ਕੁਝ ਵਿਦਵਾਨਾਂ ਦਾ ਮੰਨਣਾ ਹੈ। ਪਿਆਰਿਓ, ਅੱਜ ਤੁਹਾਡੇ ਵਿੱਚੋਂ ਕੋਈ ਸੋਹਣੇਪਨ ਨੂੰ ਵੇਖ ਕੇ ਖਿੱਚਿਆ ਜਾ ਰਿਹਾ ਹੈ ਜਾਂ ਕੋਈ ਕਿਸੇ ਦੀਆਂ ਗੱਲਾਂ ਤੋਂ ਖਿੱਚਿਆ ਜਾ ਰਿਹਾ ਹੈ? ਆਪਣੇ ਜੀਵਨ ਤੇ ਗੌਰ ਕਰ ਲਓ। ਮੈਂ ਇਹ ਚਾਹੁੰਦਾ ਹਾਂ। ਪਿਆਰਿਓ, ਸੁਲੇਮਾਨ ਜਵਾਨਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਗੱਲਾਂ ਲਿਖ ਪਾ ਰਿਹਾ ਹੈ। ਸਾਵਧਾਨ, ਬੁਰੀ ਔਰਤ ਯਾਨੀ ਚਰਿੱਤਰਹੀਨ ਔਰਤ, ਵਿਅਭਿਚਾਰਨ ਔਰਤ ਯਾਨੀ ਪੈਸੇ ਦੇ ਲਈ ਉਹ ਆਪਣੇ ਸਰੀਰ ਨੂੰ ਵੀ ਦਾਅ ਤੇ ਲਾਉਣ ਵਾਲੀ ਔਰਤ, ਪੈਸੇ ਦੇ ਲਈ ਕੋਈ ਵੀ ਗਲਤ ਕੰਮ ਕਰਨ ਵਾਲੀ ਔਰਤ, ਐਸੀ ਔਰਤ ਦਾ ਕੋਈ ਪਰਿਵਾਰ ਜਾਂ ਐਸੀ ਔਰਤ ਦਾ ਕੋਈ ਸਨਮਾਨ ਵਾਲਾ ਜੀਵਨ ਜਾਂ ਉਹਦਾ ਕੋਈ ਵਿਅਕਤੀਤਵ ਨਹੀਂ ਰਹਿੰਦਾ। ਪਿਆਰਿਓ, ਤੁਸੀਂ ਵੇਖੋ ਸਾਰਾ ਸੰਸਾਰ ਕਿਸ ਵੱਲ ਜਾ ਰਿਹਾ ਹੈ। ਪੈਸਿਆਂ ਦੇ ਲਈ, ਸੁੱਖ ਭੋਗ ਦੇ ਲਈ, ਖੁਸ਼ੀ ਅਤੇ ਆਨੰਦ ਦੇ ਲਈ, ਧਨ ਦੌਲਤ ਦੇ ਲਈ ਜੋ ਕੋਈ ਵੀ ਕੰਮ ਕਰਨ ਦੇ ਲਈ ਤਿਆਰ ਰਹਿੰਦੇ ਆ। ਅੱਜ ਸਮਾਜ 'ਚ ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਆ। ਮੇਰੇ ਭੈਣੋ ਅਤੇ ਭਰਾਵੋ, ਜੇ ਤੁਸੀਂ ਆਤਮਿਕ ਹੋ ਤਾਂ, ਮਸੀਹ ਦੀ ਸੰਤਾਨ ਹੋ ਤਾਂ, ਬਾਈਬਲ ਦੱਸਦੀ ਆ, ਇਬਰਾਨੀਆਂ ਦੀ ਪੱਤਰੀ 11ਵਾਂ ਅਧਿਆਇ 23ਵੇਂ ਵਚਨ ਤੋਂ ਪੜਾਂਗੇ। ਵਿਸ਼ਵਾਸ ਨਾਲ ਹੀ ਮੂਸਾ ਦੀ ਮਾਂ ਅਤੇ ਪਿਤਾ ਨੇ ਉਸ ਨੂੰ ਪੈਦਾ ਹੋਣ ਤੋਂ ਬਾਅਦ 3 ਮਹੀਨਿਆਂ ਤੱਕ ਲੁਕੋ ਕੇ ਰੱਖਿਆ, ਕਿਉਂਕਿ ਉਹਨਾਂ ਨੇ ਵੇਖਿਆ ਕਿ ਲੜਕਾ ਸੁੰਦਰ ਹੈ ਅਤੇ ਉਹ ਰਾਜੇ ਦੀ ਆਗਿਆ ਤੋਂ ਨਾ ਡਰੇ। ਵਿਸ਼ਵਾਸ ਦੇ ਨਾਲ ਹੀ ਮੂਸਾ ਨੇ ਸਿਆਣਾ ਹੋ ਕੇ ਫਿਰੌਨ ਦੀ ਬੇਟੀ ਦਾ ਪੁੱਤਰ ਅਖਵਾਉਣ ਤੋਂ ਮਨਾ ਕੀਤਾ, ਇਸ ਲਈ ਕਿ ਉਸ ਨੂੰ ਪਾਪ ਦੇ ਵਿੱਚ ਥੋੜੇ ਸਮੇਂ ਸੁੱਖ ਭੋਗਣ ਨਾਲੋਂ ਪਰਮੇਸ਼ਵਰ ਦੇ ਲੋਕਾਂ ਦੇ ਨਾਲ ਦੁੱਖ ਭੋਗਣਾ ਜ਼ਿਆਦਾ ਉੱਤਮ ਲੱਗਿਆ। ਉਸ ਨੇ ਮਸੀਹ ਦੇ ਕਾਰਨ ਨਿੰਦਿਤ ਹੋਣ ਦੇ ਨਾਲੋਂ ਮਿਸਰ ਦੇ ਭੰਡਾਰ ਦੇ ਨਾਲੋਂ ਵੱਡਾ ਧਨ ਸਮਝਿਆ, ਕਿਉਂਕਿ ਉਸ ਦੀਆਂ ਅੱਖਾਂ ਫਲ ਪਾਉਣ ਦੇ ਵੱਲ ਲੱਗੀਆਂ ਹੋਈਆਂ ਸੀ। ਪਿਆਰਿਓ, ਪ੍ਰਤੀਫਲ ਪਾਉਣ ਵੱਲ ਉਹਦੀਆਂ ਅੱਖਾਂ ਲੱਗੀਆਂ ਹੋਈਆਂ ਸੀ। ਧਾਰਮਿਕਤਾ ਨਾਲ ਜੀਣ ਤੇ ਪ੍ਰਤੀਫਲ ਮਿਲੇਗਾ। ਪਵਿੱਤਰ ਜੀਵਨ ਜੀਣ ਤੇ ਪ੍ਰਤੀਫਲ ਮਿਲੇਗਾ। ਤੁਹਾਡੇ ਵਿੱਚੋਂ ਕਿੰਨੇ ਵਿਸ਼ਵਾਸ ਕਰਦੇ ਆ ਜੇਕਰ ਅਸੀਂ ਪਵਿੱਤਰ ਜੀਵਨ ਜੀਵਾਂਗੇ, ਇਮਾਨਦਾਰੀ ਨਾਲ ਜੀਵਾਂਗੇ, ਖਰਾਈ ਨਾਲ ਜੀਵਾਂਗੇ, ਇੱਕ ਵੱਡਾ ਪ੍ਰਤੀਫਲ ਪਾਵਾਂਗੇ? ਵਿਸ਼ਵਾਸ ਕਰਨ ਵਾਲੇ ਆਪਣੇ ਹੱਥਾਂ ਨੂੰ ਵਿਖਾਓ। ਵਿਸ਼ਵਾਸ ਕਰ ਰਹੇ ਹੋ? ਜੇ ਪਵਿੱਤਰ ਜੀਵਨ ਜੀਓਗੇ, ਖਰਾ ਜੀਵਨ ਜੀਓਗੇ, ਇਮਾਨਦਾਰੀ ਵਾਲਾ ਜੀਵਨ ਜੀਓਗੇ, ਅਸੀਂ ਆਸ਼ੀਸ਼ ਪਾਵਾਂਗੇ। ਤੁਸੀਂ ਵਿਸ਼ਵਾਸ ਕਰਕੇ ਆਪਣਾ ਹੱਥ ਵਿਖਾਇਆ ਹੈ ਨਾ, ਤਾਂ ਫਿਰ ਤੁਸੀਂ ਪਵਿੱਤਰ ਜੀਵਨ ਜੀਣ ਦੀ ਕੋਸ਼ਿਸ਼ ਕਰ ਰਹੇ ਹੋ। ਪਵਿੱਤਰ ਜੀਵਨ ਜੀਣ ਦੀ, ਪ੍ਰਭੂ ਨੂੰ ਖੁਸ਼ ਕਰਨ ਦੀ ਕੀ ਅਸੀਂ ਕੋਸ਼ਿਸ਼ ਕਰ ਰਹੇ ਹਾਂ? ਜੋ ਪਵਿੱਤਰ ਜੀਵਨ ਜੀਂਦਾ, ਪਰਮੇਸ਼ਵਰ ਉਸ ਨੂੰ ਆਸ਼ੀਸ਼ ਦਿੰਦੇ ਆ। ਬਾਈਬਲ 'ਚ ਇਸ ਤਰ੍ਹਾਂ ਕਿਸੇ ਨਾਲ ਹੋਇਆ ਹੈ? ਜੇ ਹੋਇਆ ਹੈ ਤਾਂ ਉਹ ਕੌਣ ਹੈ? ਇਹ ਅਦਭੁਤ ਗੱਲ ਹੈ ਨਾ? ਯੂਸਫ ਦੀ ਮੌਤ ਨੂੰ ਹੋਏ 3500 ਸਾਲ ਹੋ ਗਏ। ਪਿਆਰਿਓ, ਕਿੰਨੇ ਸਾਲ ਹੋ ਗਏ? 3500 ਸਾਲ ਬੀਤ ਗਏ, ਲੇਕਿਨ ਅੱਜ ਵੀ ਯੂਸਫ ਸਾਡੇ ਵਿਚਕਾਰ ਜ਼ਿੰਦਾ ਹੈ। ਅੱਜ ਵੀ ਉਸ ਦਾ ਨਾਮ ਸਾਡੀ ਜ਼ੁਬਾਨ ਤੇ ਆਉਂਦਾ ਹੈ। ਵਜ੍ਹਾ ਕੀ ਆ? ਉਹ ਪਵਿੱਤਰ ਜੀਵਨ ਜੀ ਰਿਹਾ ਸੀ। ਇਸੇ ਲਈ ਹੀ ਅੱਜ ਵੀ ਯੂਸਫ ਸਾਡੇ ਲਈ ਇੱਕ ਨਮੂਨਾ ਬਣਿਆ ਹੈ, ਸਾਡੇ ਲਈ ਆਦਰਸ਼ ਹੈ। ਜੋ ਪਵਿੱਤਰ ਜੀਵਨ ਜੀਂਦੇ ਆ, ਉਹ ਆਸ਼ੀਸ਼ਦਾਇਕ ਹੁੰਦੇ ਆ। ਜੋ ਬੁਰਾ ਜੀਵਨ ਜੀ ਰਿਹਾ, ਉਹਨਾਂ ਲਈ ਚੇਤਾਵਨੀ ਆ। ਸੈਮਸਨ ਸਾਡੇ ਲਈ ਚੇਤਾਵਨੀ ਹੈ। ਉਹ ਪਰਾਈ ਔਰਤ ਦੇ ਚੱਕਰਾਂ 'ਚ ਪੈ ਗਿਆ। ਪਰਾਈ ਔਰਤ ਦੇ ਚੱਕਰਾਂ 'ਚ ਪੈ ਕੇ ਉਹ ਫਸ ਗਿਆ ਅਤੇ ਉਹਦਾ ਜੀਵਨ ਅੱਜ ਸਾਡੇ ਲਈ ਚੇਤਾਵਨੀ ਆ। ਸੁਲੇਮਾਨ ਦਾ ਜੀਵਨ ਸਾਡੇ ਲਈ ਚੇਤਾਵਨੀ ਆ। ਉਹ ਸਮਝਦਾਰ ਹੋਣ ਦੇ ਬਾਵਜੂਦ ਵੀ ਔਰਤ ਦੇ ਪ੍ਰਤੀ ਸਮਝਦਾਰੀ ਨਾ ਵਰਤ ਸਕਿਆ। ਉਹ ਐਸਾ ਕਰਕੇ ਸਾਡੇ ਲਈ ਚੇਤਾਵਨੀ ਬਣ ਗਿਆ। ਜੀਣਾ ਹੈ ਤੁਸੀਂ ਮੇਰੇ ਤਰ੍ਹਾਂ ਨਹੀਂ ਜੀਣਾ, ਇਸ ਤਰ੍ਹਾਂ ਚੇਤਾਵਨੀ ਬਣ ਗਿਆ। ਪਰ ਯੂਸਫ ਸਾਡੇ ਲਈ ਆਸ਼ੀਸ਼ ਹੈ। ਪਰ ਯੂਸਫ ਜੋ ਕਿ ਸੋਹਣਾ ਸੀ, ਆਪਣੇ ਜੀਵਨ ਦੇ ਵਿੱਚ ਉਸ ਨੇ ਅਦਭੁਤ ਫੈਸਲੇ ਕੀਤੇ। ਉਹ ਕੀ ਸੀ ਕਿ ਮੈਂ ਆਪਣੇ ਜੀਵਨ 'ਚ ਪਵਿੱਤਰਤਾਈ ਨੂੰ ਨਹੀਂ ਖਰਾਬ ਕਰਾਂਗਾ। ਉਸ ਨੇ ਆਪਣੇ ਜੀਵਨ ਦੇ ਆਲੇ ਦੁਆਲੇ ਵਾੜੇ ਲਾਏ, ਚਾਹੇ ਕੁਝ ਵੀ ਹੋ ਜਾਵੇ, ਇਸ ਜਵਾਨੀ ਨੂੰ ਮੈਂ ਕਿਸੇ ਦੇ ਵੀ ਹੱਥ ਦੇ ਵਿੱਚ ਸੌਂਪਾਂਗਾ ਨਹੀਂ।
ਪਿਆਰਿਓ, ਜਦੋਂ ਮੈਂ ਜਵਾਨ ਸੀ, ਆਪਣੇ ਜੀਵਨ 'ਚ ਫੈਸਲਾ ਕੀਤਾ ਕਿ ਮੈਂ ਆਪਣਾ ਜੀਵਨ ਪ੍ਰਭੂ ਨੂੰ ਦੇ ਰਿਹਾ ਹਾਂ। ਜਦ ਮੇਰਾ ਵਿਆਹ ਹੋ ਗਿਆ, ਮੈਂ ਆਪਣਾ ਜੀਵਨ ਆਪਣੀ ਪਤਨੀ ਤੋਂ ਇਲਾਵਾ ਹੋਰ ਕਿਸੇ ਨੂੰ ਨਹੀਂ ਦਵਾਂਗਾ, ਹੋਰ ਕਿਸੇ ਔਰਤ ਨਾਲ ਸੰਗਤੀ ਨਹੀਂ ਕਰਾਂਗਾ। ਇਸ ਤਰ੍ਹਾਂ ਮੈਂ ਜਵਾਨੀ ਦੇ ਵਿੱਚ ਫੈਸਲਾ ਕੀਤਾ। ਪਰਮੇਸ਼ਵਰ ਦੇ ਮਹਾਨ ਅਨੁਗ੍ਰਹਿ ਦੇ ਨਾਲ ਉਸ ਫੈਸਲੇ ਦੇ ਵਿੱਚ ਪਰਮੇਸ਼ਵਰ ਨੇ ਮੇਰੀ ਮਦਦ ਕਰ ਦਿੱਤੀ। ਭੈਣੋ ਤੇ ਭਰਾਵੋ, ਤੁਹਾਡੇ ਜੀਵਨ ਦੇ ਬਾਰੇ ਅੱਜ ਕੀ ਆ? ਅੱਜ ਅਸੀਂ ਵੇਖਦੇ ਆ 14 ਸਾਲ ਦੀ ਉਮਰ ਦੇ ਵਿੱਚ ਹੀ ਲੜਕੀਆਂ 2-3 ਬੁਆਏਫ੍ਰੈਂਡਸ ਦੇ ਨਾਲ ਘੁੰਮਦੀਆਂ ਦਿਖਾਈ ਦਿੰਦੀਆਂ ਹੈ। 14 ਸਾਲ ਦੀ ਉਮਰ ਆਉਣ ਤੋਂ ਪਹਿਲਾਂ ਹੀ 2-3 ਲੜਕੀਆਂ ਨਾਲ ਘੁੰਮਣ ਵਾਲੇ ਲੜਕੇ ਸਾਨੂੰ ਦਿਖਾਈ ਦਿੰਦੇ ਆ। ਇਹ ਆ ਅੱਜ ਦੇ ਹਾਲਾਤ। ਤੁਹਾਡੇ ਹਾਲਾਤ ਕੀ ਆ? ਥੋੜੀ ਦੇਰ ਪਹਿਲਾਂ ਤੁਸੀਂ ਹੱਥ ਵਿਖਾਏ, ਕਿਉਂ ਹੱਥ ਵਿਖਾਏ? ਜੇ ਪਵਿੱਤਰ ਅਤੇ ਇਮਾਨਦਾਰੀ ਵਾਲਾ ਜੀਵਨ ਜੀਵਾਂਗੇ ਤਾਂ ਪ੍ਰਭੂ ਮੈਨੂੰ ਬਹੁਤਿਆਂ ਲਈ ਆਸ਼ੀਸ਼ ਦਾ ਕਾਰਨ ਬਣਾਵੇਗਾ। ਇਹ ਸੱਚ ਹੈ ਜਾਣ ਕੇ ਜੇ ਤੁਸੀਂ ਵਿਸ਼ਵਾਸ ਕਰ ਰਹੇ ਹੋ ਤਾਂ ਤੁਸੀਂ ਪਵਿੱਤਰ ਜੀਵਨ ਜੀਓ। ਅੱਜ ਤੁਸੀਂ ਕਿਹੜੇ ਪਾਪ ਨਾਲ ਆਪਣੇ ਕਰੈਕਟਰ ਨੂੰ ਖਰਾਬ ਕਰ ਰਹੇ ਹੋ? ਕਿਹੜੇ ਪਾਪ ਨਾਲ ਆਪਣੀ ਆਤਮਿਕਤਾ ਨੂੰ ਬਰਬਾਦ ਕਰ ਰਹੇ ਹੋ? ਆਪਣੀ ਪੜ੍ਹਾਈ ਨੂੰ ਨਾਸ਼ ਕਰ ਰਹੇ, ਆਪਣੇ ਪਰਿਵਾਰ ਨੂੰ ਤੁਸੀਂ ਨਾਸ਼ ਕਰ ਰਹੇ ਹੋ। ਉਹਨਾਂ ਸਾਰੇ ਗੁਨਾਹਾਂ ਨੂੰ ਛੱਡ ਕੇ ਉਹਨਾਂ ਤੋਂ ਅੱਗੇ ਵੱਧ ਕੇ ਅੱਗੇ ਨਿਕਲਣਾ ਹੀ ਸੱਚੀ ਆਤਮਿਕਤਾ ਹੈ। ਪਾਪ ਕਰਨ ਦੇ ਲਈ ਯੂਸਫ ਨੂੰ ਆਪਣੇ ਜੀਵਨ 'ਚ ਕਈ ਮੌਕੇ ਮਿਲੇ। ਪਾਪ 'ਚ ਡਿੱਗਣ ਦੇ ਲਈ ਕਈ ਪ੍ਰੀਖਿਆਵਾਂ ਆਈਆਂ। ਅੱਜ ਇਸ ਵਚਨ ਨੂੰ ਸੁਣਨ ਵਾਲੇ ਭੈਣੋ ਅਤੇ ਭਰਾਵੋ, ਤੁਹਾਡੇ ਜੀਵਨ 'ਚ ਕਈ ਪ੍ਰੀਖਿਆਵਾਂ ਆਈਆਂ। ਤੁਹਾਡੇ ਤੋਂ ਪਾਪ ਕਰਵਾਉਣਾ ਹੈ, ਪਾਪ ਕਰਨਾ ਹੈ। ਤੁਹਾਨੂੰ ਪ੍ਰੀਖਿਆ 'ਚ ਪਾਉਣ ਵਾਲੇ ਕਈ ਲੋਕ ਆ। ਪਾਪ ਤੇ ਜਿੱਤ ਪਾਉਣੀ ਆ, ਜੇ ਤੁਹਾਡੇ ਨਾਲ ਪ੍ਰਭੂ ਹੈ ਤਾਂ ਹੀ ਜਿੱਤ ਪਾਉਂਗੇ। ਘਰ 'ਚ ਪਤੀ ਨਹੀਂ ਆ, ਇਹ ਕਹਿ ਕੇ ਪੋਤੀਫਰ ਦੀ ਪਤਨੀ ਨੇ ਉਸ ਨੂੰ ਕਿਹਨੂੰ ਜਦ ਯੂਸਫ ਨੂੰ ਫੁਸਲਾਇਆ ਤਾਂ ਉਹਦਾ ਜਵਾਬ ਕੀ ਸੀ ਜਾਣਦੇ ਹੋ? ਮੈਂ ਐਸੀ ਵੱਡੀ ਦੁਸ਼ਟਤਾ ਕਰਕੇ ਪਰਮੇਸ਼ਵਰ ਦਾ ਵਿਰੋਧੀ ਕਿਉਂ ਬਣਾ? ਅਰਥ ਜਾਣਦੇ ਹੋ ਕਿ ਯੂਸਫ ਜਾਣਦਾ ਸੀ ਕਿ ਯਹੋਵਾ ਮੇਰਾ ਹੈ, ਉਹ ਮੇਰੇ ਨਾਲ ਹੈ। ਜੇ ਪਰਮੇਸ਼ਵਰ ਮੇਰੇ ਨਾਲ ਹੈ ਤਾਂ ਮੈਂ ਤੇਰੇ ਨਾਲ ਪਾਪ ਕਿਉਂ ਕਰਾਂ? ਨਾ ਵਿਖਣ ਵਾਲਾ ਪਰਮੇਸ਼ਵਰ ਤੁਹਾਡੇ ਨਾਲ ਹੈ। ਜੇ ਇਹ ਵਿਸ਼ਵਾਸ ਕਰਦੇ ਹੋ ਤਾਂ ਆਪਣੇ ਜੀਵਨ 'ਚ ਤੁਸੀਂ ਚਮਤਕਾਰਾਂ ਨੂੰ ਵੇਖ ਸਕੋਗੇ। ਪਰਮੇਸ਼ਵਰ ਯੂਸਫ ਨੂੰ ਦਿਖਾਈ ਨਹੀਂ ਦੇ ਰਿਹਾ ਸੀ, ਲੇਕਿਨ ਜਿਵੇਂ ਕਿ ਪਰਮੇਸ਼ਵਰ ਉਸ ਦੇ ਕੋਲ ਖੜਾ ਹੈ, ਉਹ ਆਤਮਿਕ ਅੱਖਾਂ ਨਾਲ ਵੇਖ ਪਾਇਆ, ਇਸ ਲਈ ਉਸਨੇ ਕੋਈ ਬੁਰਾਈ ਨਹੀਂ ਕੀਤੀ। ਸਾਡੇ ਸਾਰਿਆਂ ਲਈ ਨਮੂਨਾ ਬਣਿਆ। ਭੈਣੋ ਅਤੇ ਭਰਾਵੋ, ਯੂਸਫ ਦੇ ਪਵਿੱਤਰ ਜੀਵਨ ਜੀਣ ਤੇ ਉਸ ਨੂੰ ਪ੍ਰਤੀਫਲ ਕੀ ਮਿਲਿਆ? ਉਹ ਘਰ 'ਚ ਜੋ ਵੀ ਕੰਮ ਕਰਦਾ ਸੀ, ਨੌਕਰ ਦਾ ਕੰਮ ਕਰਦਾ ਸੀ। ਉਹ ਇੱਕ ਨੌਕਰ ਸੀ, ਪਰ ਪਵਿੱਤਰਤਾਈ ਨੂੰ ਗਵਾਇਆ ਨਹੀਂ। ਪ੍ਰਤੀਫਲ ਕੀ ਮਿਲਿਆ? ਯੂਸਫ ਨੇ ਜੋ ਪਵਿੱਤਰ ਜੀਵਨ ਜੀਆ, ਉਸ ਨੂੰ ਇੰਨੀ ਆਸ਼ੀਸ਼ ਦਿੱਤੀ, ਇੰਨੀ ਮਿਲੀ ਕਿ ਉਹ ਮਿਸਰ ਦਾ ਪ੍ਰਧਾਨ ਮੰਤਰੀ ਬਣਾ ਦਿੱਤਾ ਗਿਆ। ਪਵਿੱਤਰ ਜੀਵਨ ਜੀਣ ਦੇ ਵਿੱਚ ਆਸ਼ੀਸ਼ ਆ। ਦਾਊਦ ਨੇ ਆਪਣੀ ਜਵਾਨੀ 'ਚ ਪਵਿੱਤਰ ਜੀਵਨ ਬਿਤਾਇਆ। ਉਹ ਬੜਾ ਸੋਹਣਾ ਸੀ।
ਦਾਊਦ ਜੋ ਕਿ ਇੱਕ ਪਵਿੱਤਰ ਸੀ, ਉਹ ਪਰਮੇਸ਼ਵਰ ਦੇ ਅਨੁਸਾਰ ਚੱਲ ਰਿਹਾ ਸੀ ਅਤੇ ਉਹ ਪਰਮੇਸ਼ਵਰ ਦੇ ਅਨੁਸਾਰ ਆਪਣਾ ਜੀਵਨ ਬਿਤਾ ਰਿਹਾ ਸੀ। ਪਰਮੇਸ਼ਵਰ ਨੇ ਦਾਊਦ ਨੂੰ ਰਾਜਾ ਹੋਣ ਦੇ ਲਈ ਚੁਣਿਆ। ਉਸ ਨੂੰ ਕਦੋਂ ਚੁਣਿਆ? ਜਦ ਉਹ ਚਰਵਾਹਾ ਸੀ ਉਦੋਂ। ਜਦ ਉਹ ਭੇਡਾਂ ਨੂੰ ਚਰਾ ਰਿਹਾ ਸੀ ਤਾਂ ਉਸ ਸਮੇਂ ਪਰਮੇਸ਼ਵਰ ਨੇ ਉਸ ਨੂੰ ਚੁਣਿਆ। ਕਿਉਂ? ਕਿਉਂਕਿ ਉਹ ਧਰਮੀ ਸੀ। ਦਾਊਦ ਕੀ ਕਰਦਾ ਸੀ ਪਿਆਰਿਓ? ਉਹ ਭੇਡਾਂ ਨੂੰ ਚਰਾਇਆ ਕਰਦਾ ਸੀ। ਭੈਣੋ ਅਤੇ ਭਰਾਵੋ, ਅੱਜ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਉਹ ਛੋਟਾ ਕੰਮ ਹੋਵੇ, ਵੱਡਾ ਕੰਮ ਹੋਵੇ ਜਾਂ ਫਿਰ ਘਰਾਂ ਦੇ ਵਿੱਚ ਕੰਮ ਕਰ ਰਹੇ ਹੋ, ਚਾਹੇ ਆਫਿਸ ਬॉय ਹੋ, ਕੋਈ ਵੀ ਕੰਮ ਹੋਵੇ, ਕੀ ਪ੍ਰੀਖਿਆ ਨਹੀਂ ਆਉਂਦੀ? ਜੋ ਆਫਿਸ ਬॉय ਦਾ ਕੰਮ ਕਰਦੇ ਆ ਉਹਨਾਂ ਦੇ ਜੀਵਨ 'ਚ ਪ੍ਰੀਖਿਆ ਨਹੀਂ ਆਉਂਦੀਆਂ? ਜੋ ਘਰਾਂ ਦੇ ਵਿੱਚ ਕੰਮ ਕਰਦੇ ਆ ਉਹਨਾਂ ਨੂੰ ਪ੍ਰੀਖਿਆਵਾਂ ਨਹੀਂ ਆਉਂਦੀਆਂ? ਨੌਕਰੀ ਵਾਲੀ ਜਗ੍ਹਾ ਤੇ ਪ੍ਰੀਖਿਆ ਨਹੀਂ ਆਉਂਦੀਆਂ? ਕੰਮ ਕਰਨ ਵਾਲੀ ਜਗ੍ਹਾ ਤੇ ਪ੍ਰੀਖਿਆ ਨਹੀਂ ਆਉਂਦੀਆਂ? ਹਸਪੀਟਲ ਦੇ ਸਮੇਂ ਪ੍ਰੀਖਿਆਵਾਂ ਨਹੀਂ ਆਉਂਦੀਆਂ? ਤੁਸੀਂ ਕੋਈ ਵੀ ਹੋ ਸਕਦੇ ਹੋ, ਤੁਸੀਂ ਕੋਈ ਛੋਟਾ ਕੰਮ ਹੀ ਕਿਉਂ ਨਾ ਕਰ ਰਹੇ ਹੋ, ਸ਼ੈਤਾਨ ਤੁਹਾਨੂੰ ਬਿਲਕੁਲ ਛੱਡੇਗਾ ਹੀ ਨਹੀਂ। ਚਾਹੇ ਤੁਸੀਂ ਕਿਸੇ ਉੱਤਮ ਅਹੁਦੇ ਤੇ ਹੋ, ਫਿਰ ਵੀ ਸ਼ੈਤਾਨ ਤੁਹਾਨੂੰ ਨਹੀਂ ਛੱਡੇਗਾ। ਉਹਦਾ ਇੱਕ ਹੀ ਕੰਮ ਹੈ, ਤੁਹਾਨੂੰ ਨਾਸ਼ ਕਰਨਾ। ਉਹ ਸ਼ੁਰੂਆਤ ਤੋਂ ਹੀ ਚੋਰ ਆ, ਹਥਿਆਰਾ ਹੈ ਅਤੇ ਪਾਪੀ ਹੈ। ਸਾਰਾ ਦਿਨ ਝੂਠ ਬੋਲਦਾ ਰਹਿੰਦਾ ਹੈ। ਕਿਸੇ ਤਰੀਕੇ ਨਾਲ ਤੁਹਾਡੇ ਜੀਵਨ ਨੂੰ ਨਾਸ਼ ਕਰਨਾ ਹੈ। ਉਸਨੇ ਕਮਰ ਕੱਸ ਲਿਆ, ਇਸ ਲਈ ਤੁਹਾਡੇ ਤੇ ਨਿਗਾਹਾਂ ਲਗਾਈਆਂ ਹੈ। ਬਾਈਬਲ ਦੱਸਦੀ ਆ, ਵਿਰੋਧੀ ਸ਼ੈਤਾਨ ਗਰਜਣ ਵਾਲੇ ਸ਼ੇਰ ਦੀ ਤਰ੍ਹਾਂ ਇਸ ਖੋਜ ਵਿੱਚ ਰਹਿੰਦਾ ਕਿਸ ਨੂੰ ਫਾੜ ਖਾਵੇ। ਸਾਡੇ ਆਲੇ ਦੁਆਲੇ ਫਿਰਦਾ ਰਹਿੰਦਾ ਹੈ, ਫਿਰਦਾ ਰਹਿੰਦਾ ਹੈ। ਪਿਆਰਿਓ, ਇੱਕ ਦਿਨ ਇੱਕ ਭੈਣ ਮੇਰੇ ਕੋਲ ਆਈ। ਬੜੀ ਪਤਲੀ ਜਿਹੀ ਸੀ, ਬੜੀ ਕਮਜ਼ੋਰ ਸੀ। ਉਹ ਬੜੀ ਮਾੜੀ ਸੀ, ਇਸ ਲਈ ਉਹਦੇ ਚਿਹਰੇ ਤੇ ਕੋਈ ਰੌਣਕ ਨਹੀਂ ਸੀ ਅਤੇ ਆ ਕੇ ਉਹ ਕਹਿਣ ਲੱਗੀ, ਪਾਸਟਰ ਜੀ, ਆਪਣੇ ਜੀਵਨ 'ਚ ਮੈਂ ਭਿਆਨਕ ਸਮੱਸਿਆਵਾਂ ਦੇ ਵਿੱਚੋਂ ਨਿਕਲ ਰਹੀ ਹਾਂ। ਭੈਣ ਕੀ ਆ, ਇੱਕ ਲੜਕੇ ਨੇ ਮੈਨੂੰ ਪਿਆਰ ਕਰਕੇ ਮੇਰੇ ਜੀਵਨ ਨੂੰ ਨਾਸ਼ ਕਰ ਦਿੱਤਾ। ਅੱਜ ਸ਼ੈਤਾਨ ਕਿੰਨਾ ਢੀਠ ਹੋ ਗਿਆ ਜਾਣਦੇ ਹੋ? ਕੋਈ ਵੀ ਕਿਉਂ ਨਾ ਹੋਵੇ, ਉਹਨੇ ਨਾਸ਼ ਕਰਨਾ ਹੈ। ਉਹਦਾ ਤੁਹਾਡੇ ਸੋਹਣੇਪਨ ਨਾਲ ਕੋਈ ਰਿਸ਼ਤਾ ਨਹੀਂ ਆ, ਉਹਦਾ ਰਿਸ਼ਤਾ ਤੁਹਾਡੀ ਆਤਮਾ ਨਾਲ ਹੈ। ਕਿਸੇ ਤਰੀਕੇ ਨਾਲ ਤੁਹਾਨੂੰ ਨਰਕ ਲੈ ਕੇ ਜਾਣਾ ਹੈ। ਇਸ ਤਰ੍ਹਾਂ ਨਰਕ ਲੈ ਕੇ ਜਾਣ ਦੇ ਲਈ ਇਸ ਧਰਤੀ ਤੇ ਤੁਹਾਡੇ ਤੋਂ ਉਸ ਨੇ ਕਈ ਪਾਪ ਕਰਵਾਉਣੇ ਆ। ਉਹਦਾ ਇਹੀ ਮਕਸਦ ਆ। ਇਸ ਲਈ ਭੈਣੋ ਤੇ ਭਰਾਵੋ, ਤੁਹਾਡੇ ਵਿੱਚੋਂ ਕੋਈ ਹੈ, ਮੈਂ ਗਰੀਬ ਹਾਂ ਨਾ, ਮੈਂ ਕਮਜ਼ੋਰ ਹਾਂ ਨਾ, ਇਸ ਲਈ ਸ਼ੈਤਾਨ ਮੇਰੇ ਕੋਲ ਨਹੀਂ ਆਇਆ। ਮੈਂ ਇੰਨੀ ਸੋਹਣੀ ਨਹੀਂ ਹਾਂ ਨਾ, ਮੈਂ ਤਾਂ ਬਹੁਤ ਮਧਰੀ ਹਾਂ, ਮੈਂ ਸਹੀ ਨਹੀਂ ਹਾਂ, ਮੈਂ ਬਹੁਤ ਪਤਲੀ ਹਾਂ, ਮੈਂ ਪੜ੍ਹੀ ਲਿਖੀ ਨਹੀਂ ਹਾਂ, ਇਸ ਲਈ ਸ਼ੈਤਾਨ ਮੈਨੂੰ ਨਹੀਂ ਪਰਖੇਗਾ। ਇਸ ਤਰ੍ਹਾਂ ਕਹਿਣ ਵਾਲਾ ਕੋਈ ਹੈ ਤਾਂ ਆਪਣੇ ਹੱਥ ਵਿਖਾਓ। ਕੋਈ ਹੈ ਸਾਡੇ ਵਿਚਕਾਰ? ਪਾਸਟਰ ਜੀ, ਸ਼ੈਤਾਨ ਮੇਰੇ ਕੋਲ ਬਿਲਕੁਲ ਆਉਂਦਾ ਹੀ ਨਹੀਂ ਆ। ਤਾਂ ਫਿਰ ਤੁਸੀਂ ਬਹੁਤ ਵੱਡੇ ਸ਼ੈਤਾਨ ਹੋ।
ਇਹੀ ਹੈ ਨਾ ਪਿਆਰਿਓ, ਤੁਸੀਂ ਕੋਈ ਵੀ ਹੋ, ਤੁਹਾਡਾ ਇੱਕ ਆਤਮਾ, ਉਸ ਆਤਮਾ ਨੂੰ ਨਰਕ ਲੈ ਕੇ ਜਾਣਾ ਸ਼ੈਤਾਨ ਦਾ ਕੰਮ ਆ। ਭੈਣੋ ਅਤੇ ਭਰਾਵੋ, ਉਹਦੇ ਸੋਹਣੇਪਨ ਨੂੰ ਵੇਖ ਕੇ ਤੂੰ ਆਪਣੇ ਮਨ ਦੇ ਵਿੱਚ ਉਸ ਦੀ ਲਾਲਸਾ ਨਾ ਕਰੀਂ। ਅੱਜ ਕਈ ਲੜਕੇ, ਜੇ ਕੋਈ ਸੋਹਣੀ ਲੜਕੀ ਦਿਖਾਈ ਦੇਵੇ, ਬਸ ਉਹਨਾਂ ਦੇ ਮਨ 'ਚ ਕਈ ਇੱਛਾਵਾਂ ਆ ਜਾਂਦੀਆਂ ਹੈ। ਇਸ ਲਈ ਭੈਣੋ ਤੇ ਭਰਾਵੋ, ਧਿਆਨ ਨਾਲ ਸੁਣੋ। ਲੜਕਾ ਖਿੱਚਿਆ ਜਾ ਸਕਦਾ, ਲੜਕੀ ਖਿੱਚੀ ਜਾ ਸਕਦੀ ਆ, ਲੇਕਿਨ ਸੁਣੋ, ਬਾਈਬਲ ਦੱਸਦੀ ਆ, ਕਾਲਜ ਦੇ ਦਿਨਾਂ 'ਚ ਤੁਹਾਡਾ ਕੰਮ ਹੈ ਪੜ੍ਹਾਈ ਕਰਨਾ। ਜੇ ਤੁਸੀਂ ਨੌਕਰੀ ਕਰ ਰਹੇ ਹੋ ਤਾਂ ਤੁਹਾਡਾ ਕੰਮ ਆ ਸਿਰਫ ਨੌਕਰੀ ਕਰਨਾ। ਤੁਸੀਂ ਜਿੱਥੇ ਵੀ ਕੰਮ ਕਰਦੇ ਹੋ, ਜਿੱਥੇ ਵੀ ਰਹਿੰਦੇ ਹੋ, ਆਪਣਾ ਕੰਮ ਕਰਦੇ ਅੱਗੇ ਵਧਦੇ ਜਾਣਾ ਹੈ। ਸੋਹਣੀ ਔਰਤ ਹੋ, ਸੋਹਣਾ ਆਦਮੀ ਹੋ, ਇਹ ਸੁਣ ਕੇ ਆਪਣੇ ਮਨ ਦੇ ਵਿੱਚ ਵਿਚਾਰ ਦੀਆਂ ਗੱਲਾਂ ਬਾਤਾਂ ਲਿਆਉਣੀਆਂ, ਇਹ ਸਾਡੇ ਲਈ ਪਾਪ ਆ। ਆਪਣੀਆਂ ਇੱਛਾਵਾਂ ਦੇ ਪਿੱਛੇ ਦੌੜਦੇ ਹੋਏ ਆਪਣੇ ਜੀਵਨ ਨੂੰ ਦਾਅ ਤੇ ਲਾ ਕੇ ਨਾਸ਼ ਨਾ ਕਰੋ। ਜਦੋਂ ਅਸੀਂ ਖਬਰਾਂ ਨੂੰ ਵੇਖਦੇ ਹਾਂ, ਹਰ ਦਿਨ ਵਿਖਾਈ ਦੇਣ ਵਾਲਾ ਸਮਾਚਾਰ ਕੀ ਆ ਤੁਸੀਂ ਜਾਣਦੇ ਹੋ? ਪਤੀ ਦੇ ਨੌਕਰੀ ਤੇ ਜਾਣ ਤੋਂ ਬਾਅਦ ਪਰਾਏ ਮਰਦ ਦੇ ਨਾਲ ਪਾਪ ਕਰਦੇ ਹੋਏ ਰੰਗੇ ਹੱਥੀਂ ਫੜੀ ਗਈ ਪਤਨੀ। ਅਚਾਨਕ ਪਤੀ ਘਰੇ ਆਇਆ ਅਤੇ ਉਹਨੇ ਵੇਖਿਆ ਇਹ ਗਲਤ ਕੰਮ ਕਰ ਰਹੇ ਆ ਅਤੇ ਪਤਨੀ ਨੂੰ ਮਾਰ ਦਿੱਤਾ। ਇਸ ਤਰ੍ਹਾਂ ਦੀਆਂ ਖਬਰਾਂ ਨੂੰ ਅੱਜ ਕੱਲ੍ਹ ਅਸੀਂ ਸੋਸ਼ਲ ਮੀਡੀਆ ਤੇ ਕਈ ਜਗ੍ਹਾਵਾਂ ਤੇ ਵੇਖਦੇ ਹਾਂ। ਅਰਥ ਜਾਣਦੇ ਹੋ, ਅੱਜ ਪਾਪ ਵਧਦਾ ਜਾ ਰਿਹਾ ਹੈ। ਭੈਣੋ ਤੇ ਭਰਾਵੋ ਸੁਣੋ, ਉਸ ਦਿਨ ਨਬੂਕਦਨੇਜ਼ਰ ਸਦਰਕ, ਮੇਸ਼ਕ, ਅਬੇਦਨਗੋ ਨੂੰ ਉਸਨੇ ਨਾਸ਼ ਕਰਨ ਦੇ ਲਈ ਉਸਨੇ ਅੱਗ ਦੇ ਭੱਠੇ ਦਾ ਕਿੰਨੇ ਗੁਣਾ ਸੇਕ ਵਧਵਾ ਦਿੱਤਾ? 7 ਗੁਣਾ ਵਧਾਇਆ। ਅੱਜ ਸ਼ੈਤਾਨ ਉਹੀ ਕਰ ਰਿਹਾ ਹੈ। ਉੱਧਾਰ ਪਾਏ ਹੋਏ, ਮਸੀਹ ਦੇ ਲਹੂ ਨਾਲ ਧੋਤੇ ਹੋਏ, ਮਸੀਹ ਦੀ ਸੰਤਾਨ ਜੋ ਅਸੀਂ ਹਾਂ, ਸਾਡੇ ਵਰਗਿਆਂ ਨੂੰ ਨਾਸ਼ ਕਰਨ ਦੇ ਲਈ, ਆਸਾਨੀ ਨਾਲ ਫਸਾਉਣ ਦੇ ਲਈ ਸ਼ੈਤਾਨ ਨੇ ਕੀ ਕੀਤਾ ਜਾਣਦੇ ਹੋ? ਉਸ ਨੇ ਆਪਣੇ ਪਾਪ ਨੂੰ 7 ਗੁਣਾ ਵਧਾ ਦਿੱਤਾ। 7 ਕਿਹਨੂੰ ਦਰਸਾਉਂਦਾ ਜਾਣਦੇ ਹੋ? ਪਰਿਪੂਰਨਤਾ ਨੂੰ ਦਰਸਾਉਂਦਾ ਹੈ। ਅੱਜ ਜਿੱਥੇ ਵੀ ਵੇਖੋ ਉੱਥੇ ਪਾਪ ਨਜ਼ਰ ਆ ਰਿਹਾ ਹੈ। ਜਿੱਥੇ ਵੇਖੋ ਬੁਰਾਈ, ਕਿਸੇ ਵੀ ਇਨਸਾਨ ਨੂੰ ਵੇਖ ਲਓ, ਕੋਈ ਨਾ ਕੋਈ ਬੁਰਾਈ। ਸੋਚ ਜਾਂ ਮਨ ਅਤੇ ਵਿਚਾਰ ਨੂੰ ਪਾਪ ਕੀੜੇ ਦੀ ਤਰ੍ਹਾਂ ਖਾ ਰਿਹਾ ਹੈ। ਇਹ ਸੱਚ ਆ। ਪਰ ਅਸੀਂ ਜੋ ਮਸੀਹ ਦੀ ਸੰਤਾਨ ਆ, ਇਹਦੇ ਤੇ ਅਸੀਂ ਜਿੱਤ ਪਾਉਣੀ ਆ। ਸਾਡੇ ਵਿੱਚੋਂ ਕੁਝ ਲੋਕ ਸਰੀਰਕ ਤੌਰ ਤੇ ਪਾਪ ਨਹੀਂ ਕਰਦੇ ਆ, ਲੇਕਿਨ ਵਿਚਾਰਾਂ ਨਾਲ ਪਾਪ ਕਰਦੇ ਆ। ਪਰਾਈ ਔਰਤ ਅਤੇ ਪਰਾਏ ਮਰਦ ਦੇ ਬਾਰੇ ਸੋਚਦੇ ਹੋਏ ਪਤੀ ਹੋਣ ਤੇ ਵੀ, ਪਤਨੀ ਹੋਣ ਤੇ ਵੀ। ਆਪਣੀ ਸੋਚ ਵਿਚਾਰ ਦੇ ਦੁਆਰਾ ਸਾਡੇ ਵਿਚਕਾਰ ਪਾਪ ਕਰਨ ਵਾਲੇ ਕਈ ਲੋਕ ਆ। ਪਿਆਰਿਓ, ਬਾਈਬਲ ਦੱਸਦੀ ਆ, ਤੁਸੀਂ ਸੁਣ ਚੁੱਕੇ ਹੋ ਕਿ ਵਿਭਚਾਰ ਨਾ ਕਰਨਾ, ਪਰ ਮੈਂ ਤੁਹਾਨੂੰ ਦੱਸਦਾ ਹਾਂ, ਜੋ ਕਿਸੇ ਔਰਤ ਨੂੰ ਬੁਰਾ ਵੇਖੇ ਉਹ ਉਸ ਦੇ ਨਾਲ ਪਾਪ ਕਰ ਚੁੱਕਿਆ ਹੈ। ਬਾਈਬਲ ਦੱਸਦੀ ਆ, ਜੇ ਤੁਸੀਂ ਕਿਸੇ ਔਰਤ ਨੂੰ ਮਾੜੀ ਨਿਗਾਹ ਨਾਲ ਵੇਖੋ, ਬਸ ਤੁਸੀਂ ਉਹਦੇ ਨਾਲ ਵਿਭਚਾਰ ਕੀਤਾ। ਵਿਵਸਥਾ ਦੇ ਅਨੁਸਾਰ ਜਦੋਂ ਤੁਸੀਂ ਕੰਮਾਂ ਤੋਂ ਪਾਪ ਕਰਦੇ ਹੋ ਉਦੋਂ ਹੀ ਵਿਭਚਾਰ ਅਖਵਾਉਂਦਾ ਹੈ, ਪਰ ਅਨੁਗ੍ਰਹਿ ਦੇ ਸਮੇਂ 'ਚ ਇੱਕ ਔਰਤ ਨੂੰ ਮਾੜੀ ਨਿਗਾਹ ਨਾਲ ਵੇਖਣਾ ਹੀ ਕਾਫੀ ਆ। ਉਹ ਮਨ 'ਚ ਵਿਭਚਾਰ ਕਰ ਚੁੱਕਿਆ ਹੈ। ਭੈਣੋ ਤੇ ਭਰਾਵੋ, ਮੈਂ ਪੁੱਛਦਾ ਹਾਂ, ਅੱਜ ਸਾਡੀਆਂ ਸੋਚਾਂ ਵਿੱਚ ਕੀ ਆ? ਉਤਪਤੀ 6 ਉਹਦਾ 5ਵਾਂ ਵਚਨ। ਯਹੋਵਾ ਨੇ ਵੇਖਿਆ ਕਿ ਮਨੁੱਖ ਦੀ ਬੁਰਾਈ ਇਸ ਧਰਤੀ ਉੱਪਰ ਵੱਧ ਗਈ ਆ ਅਤੇ ਉਹਨਾਂ ਦੇ ਮਨ ਦੇ ਵਿੱਚ ਜੋ ਵੀ ਆਉਂਦਾ ਹੈ ਉਹ ਸਭ ਹਮੇਸ਼ਾ ਬੁਰਾ ਹੀ ਸੋਚਦੇ ਹੈ। ਸੁਬਹ ਉੱਠਦੇ ਹੀ ਬਸ ਤੁਹਾਡੇ ਮਨ ਦੇ ਵਿਚਾਰ ਬੁਰੇ ਹੁੰਦੇ ਆ। ਤੁਹਾਡੀ ਸੋਚ 'ਚ ਪੈਦਾ ਹੋਣ ਵਾਲੇ ਵਿਚਾਰ ਅਤੇ ਸੋਚਾਂ ਹਮੇਸ਼ਾ, ਸੁਬਹ ਹੋਵੇ, ਦੁਪਹਿਰੇ ਹੋਵੇ, ਸ਼ਾਮ ਨੂੰ ਹੋਵੇ ਜਾਂ ਫਿਰ ਅੱਧੀ ਰਾਤ ਨੂੰ ਹੋਵੇ, ਨੀਂਦ ਖੁੱਲ ਗਈ ਤਾਂ ਬਸ ਮਨ 'ਚ ਪਾਪਮਈ ਵਿਚਾਰ ਆਉਂਦੇ ਆ, ਸੋਚਾਂ ਵਿੱਚ ਪਾਪ ਹੁੰਦਾ ਹੈ। ਜੇ ਐਸੇ ਹਾਲਾਤਾਂ 'ਚੋਂ ਤੁਸੀਂ ਨਿਕਲ ਕੇ ਜਾ ਰਹੇ ਹੋ ਤਾਂ ਸੁਣੋ, ਤੁਸੀਂ ਡਿੱਗ ਚੁੱਕੇ ਹੋ, ਨਰਕ ਦੇ ਨੇੜੇ ਪਹੁੰਚ ਚੁੱਕੇ ਹੋ। ਖਬਰਦਾਰ, ਇਹ ਪਰਮੇਸ਼ਵਰ ਬਰਦਾਸ਼ਤ ਨਾ ਕਰਨਗੇ। ਕੀ ਕੀਤਾ ਵੇਖਦੇ ਹਾਂ। ਯਹੋਵਾ ਨੇ ਵੇਖਿਆ ਕਿ ਮਨੁੱਖ ਦੀ ਬੁਰਾਈ ਧਰਤੀ ਉੱਪਰ ਵੱਧ ਚੁੱਕੀ ਆ ਅਤੇ ਉਹਦੇ ਮਨ ਦੇ ਵਿਚਾਰਾਂ ਦੇ ਵਿੱਚ ਜੋ ਕੁਝ ਵੀ ਆਉਂਦਾ ਹੈ ਅਤੇ ਆਪਣੇ ਮਨ ਦੇ ਵਿੱਚ ਉਹ ਜੋ ਵੀ ਸੋਚਦਾ ਹੈ ਬੁਰਾ ਸੋਚਦਾ ਹੈ। ਅਤੇ ਯਹੋਵਾ ਨੇ ਵੇਖਿਆ ਕਿ ਮਨੁੱਖ ਦੀ ਬੁਰਾਈ ਧਰਤੀ ਤੇ ਵੱਧ ਗਈ ਆ। ਪਰਮੇਸ਼ਵਰ ਨੇ ਫੈਸਲਾ ਲਿਆ, ਇਸ ਮਨੁੱਖ ਨੂੰ ਮੈਂ ਸਜ਼ਾ ਦਿਆਂਗਾ, ਮਨ ਮਰਜ਼ੀਆਂ ਕਰਨ ਵਾਲੇ ਇਨਸਾਨ ਨੂੰ ਮੈਂ ਸਜ਼ਾ ਦਿਆਂਗਾ। ਇਹ ਸੋਚ ਕੇ ਸਜ਼ਾ ਦਿੱਤੀ, ਹੜ੍ਹ ਭੇਜ ਦਿੱਤਾ। ਸਾਰੀ ਦੁਨੀਆ 'ਚ ਪਾਪ 'ਚ ਰਹਿਣ ਵਾਲੇ ਹਰ ਇਨਸਾਨ ਨੂੰ ਪਾਣੀ 'ਚ ਡੁਬੋ ਕੇ ਨਾਸ਼ ਕਰ ਦਿੱਤਾ। ਨੂਹ ਅਤੇ ਉਸ ਦਾ ਪਰਿਵਾਰ ਹੀ ਬਚਿਆ। ਯਾਨੀ ਪਾਪ ਕਰਨ ਵਾਲੇ ਹਰ ਇਨਸਾਨ ਨੂੰ ਪਰਮੇਸ਼ਵਰ ਸਜ਼ਾ ਦਿੰਦੇ ਆ। ਸਾਡੇ ਲਈ ਉਦਾਹਰਣ ਹੈ। ਉਤਪਤੀ 6 ਅਧਿਆਇ 'ਚ ਜਿਹੜੀ ਘਟਨਾ ਘਟੀ ਹੈ, ਜੇ ਚਾਹੁੰਦੇ ਹੋ ਕਿ ਇਹ ਪਾਪ ਸਾਡੇ ਉੱਪਰ ਨਾ ਆਵੇ ਤਾਂ ਪਾਪਮਈ ਰਿਸ਼ਤਿਆਂ ਨੂੰ, ਪਾਪਮਈ ਸੰਬੰਧਾਂ ਨੂੰ ਅੱਜ ਛੱਡ ਦਿਓ ਅਤੇ ਪ੍ਰਭੂ ਤੋਂ ਤੁਸੀਂ ਮਾਫੀ ਮੰਗ ਲਵੋ। ਇਹ ਕਹਿ ਕੇ ਆਪਣੇ ਗੁਨਾਹ ਛੱਡ ਦੇਣੇ ਆ।
ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਤੇਰੀ ਅਦਭੁਤ ਉਪਸਥਿਤੀ ਵਿੱਚ ਖਾਸ ਵਚਨਾਂ ਦੁਆਰਾ ਤੁਸੀਂ ਸਾਡੇ ਨਾਲ ਗੱਲ ਕੀਤੀ। ਪਾਪ ਮੈਂ ਫਾਲਤੂ ਦੇ ਚੱਕਰਾਂ 'ਚ ਪੈ ਕੇ ਕਿਸ ਤਰ੍ਹਾਂ ਜੀਵਨ ਨਾਸ਼ ਹੋ ਜਾਂਦਾ ਹੈ। ਪਿਤਾ, ਕੀਮਤੀ ਵਚਨਾਂ ਦੁਆਰਾ ਅੱਜ ਤੁਸੀਂ ਸਾਰਿਆਂ ਨਾਲ ਗੱਲ ਕੀਤੀ। ਅੱਜ ਦਾ ਵਚਨ ਹਰ ਇੱਕ ਦੇ ਮਨਾਂ ਦੇ ਵਿੱਚ ਫਲ ਲਿਆ ਸਕੇ। ਸਾਡੀਆਂ ਜ਼ਿੰਦਗੀਆਂ ਆਸ਼ੀਸ਼ਿਤ ਹੋਵੇ, ਸਾਡੇ ਪਰਿਵਾਰ ਬਣਾਏ ਜਾਣ ਪਿਤਾ, ਜਵਾਨ ਵੀ ਸੁਧਰ ਜਾਣ ਪਿਤਾ, ਸ਼ਾਂਤੀ ਅਤੇ ਆਨੰਦ ਨਾਲ ਅੱਗੇ ਵਧਣ ਦਾ ਅਨੁਗ੍ਰਹਿ ਕਰ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
आप सबको शलोम। मेरा नाम श्रीनिवास है, मेरी पत्नी का नाम अमलावती है। पहले मैं शराब पीता था, सिगरेट पीता था, पान खाता था। मैं शराब पीकर घर चाहे कितना भी देर आऊं, मेरी पत्नी मेरे लिए इंतज़ार करती थी। इतना देर क्यों हुआ, अगर मेरी पत्नी मुझसे पूछती हो तो मैं उसे मारता था। मेरे आदत के कारण दोनों के बीच में झगड़ा होता था। मैं बहुत मारता था और वो बैठकर रोती थी। मैं कोई भी नौकरी में ज्वाइन हो 10 दिन से ज़्यादा नहीं करता था और वो पैसे भी मैं घर में नहीं देता था, शराब पीने में लगा देता था। मेरी पत्नी से मैं हर समय झूठ बोलता था। मुझ में ईमानदारी बिल्कुल नहीं थी। छोटी सी बात पर भी पत्नी से झूठ बोलता था। मेरी पत्नी भोली है, चाहे कुछ भी कहो वो मानती थी। इस तरह से मैं अपनी पत्नी को, सब लोगों को और अपने आप को धोखा देता था। इस तरह बुरा जीवन जीता था, मूर्खता से जीवन बिताता था, किसी की बात नहीं सुनता था।
मेरे पति के पीने की आदत के कारण मुझे बहुत दुख सहना पड़ता था। जब मेरे पति मुझे हर दिन सताते थे, ये देखकर मेरे पड़ोसी मुझे calvary temple के बारे में बताई। वहाँ प्रभु का वचन सुनकर आपके पति सुधर जाएंगे, ऐसे वो कहे।
पास घर वालों की बात सुनकर मेरी पत्नी मुझे calvary temple ले गई। उस दिन वचन के द्वारा प्रभु मुझसे सीधे बात किए।
ਸਾਰੀ ਰਾਤ ਪੀਂਦੇ ਹੋ, ਬੁਰੀ ਸੰਗਤੀ 'ਚ ਜਾਂਦੇ ਹੋ ਅਤੇ ਆਪਣੇ ਚੰਗੇ ਭਵਿੱਖ ਨੂੰ ਤੁਸੀਂ ਅਤੇ ਸਿਹਤ ਨੂੰ ਨਾਸ਼ ਕਰ ਲਿਆ ਹੈ। ਕੀ ਅੱਜ ਐਸੇ ਲੋਕ ਸਾਡੇ ਵਿੱਚ ਨਹੀਂ ਆ?
ਸਾਰੀ ਕਮਾਈ ਲਿਜਾ ਕੇ ਸ਼ਰਾਬ ਦੇ ਲਈ ਬਰਬਾਦ ਕਰਨੀ। ਤੁਹਾਨੂੰ ਕੋਈ ਨਾਸ਼ ਨਹੀਂ ਕਰ ਰਿਹਾ, ਤੁਸੀਂ ਆਪਣੇ ਆਪ ਨੂੰ ਹੀ ਨਾਸ਼ ਕਰ ਰਹੇ ਹੋ। ਤੁਹਾਡੀ ਸਿਹਤ ਨੂੰ ਕੋਈ ਹੋਰ ਨਹੀਂ, ਤੁਸੀਂ ਆਪ ਹੀ ਬਰਬਾਦ ਕਰ ਰਹੇ ਹੋ। ਤੁੱਛ ਅਤੇ ਨੀਚ ਆਦਤਾਂ ਦੇ ਕਾਰਨ ਆਪਣੀ ਚੰਗੀ ਸਿਹਤ ਨੂੰ ਤੁਸੀਂ ਨਾਸ਼ ਕਰ ਰਹੇ ਹੋ।
उस दिन जब मैं वचन सुना, मैं कैसा बुरा जीवन जी रहा था मुझे पता चला। और उस दिन यीशु ही एक सच्चे परमेश्वर है मैंने जाना। इतने दिन मैं एक व्यर्थ जीवन जी रहा था। मेरे जीवन को सुधारो और मुझे माफ़ करो, ऐसे मैं प्रभु को प्रार्थना किया। मैं नियमित रूप से चर्च जा रहा हूँ। वचन सुनते हुए अपने बुरे आदतों को मैंने छोड़ दिया। मेरे जीवन को सुधारे इस प्रभु के वचन को सबको सुनाना चाहता था। और मैं ड्राइवर का काम करते हुए, मेरी पत्नी घरों में काम करते हुए, अब तक हम 3 बार सुसमाचार सुनाए। जब हम मुश्किल समय में भी सुसमाचार सुनाए, प्रभु हमारे सब समस्याओं से छुड़ाए। हमारे मुश्किल समय में calvary temple हमारा सहारा बना। कलीसिया के लोगों का इतना ध्यान देने वाले ऐसे प्रभु का दास रहना, ये बहुत अच्छी बात है। अगर मेरी पत्नी मुझे calvary temple नहीं लाती तो मेरा जीवन नहीं सुधरता था।
अब मेरे पति शराब पीना छोड़ दिए, समय पर घर आ रहे हैं, हमारा अच्छी तरह से देखभाल कर रहे हैं। अब हम प्रभु में बने रहकर बिना कोई कमी के खुशी से जीवन बिता रहे हैं। यीशु को सारी महिमा मिले।
ਕਿਸੇ ਨੇ ਉਹਨਾਂ ਨੂੰ ਕਿਹਾ, ਅਗਰ ਤੁਸੀਂ ਆਪਣੇ ਪਤੀ ਨੂੰ calvary temple ਲੈ ਜਾਓਗੇ, ਉਹ ਸੁਧਰ ਜਾਏਗਾ। ਕਲੀਸਿਆ 'ਚ ਆਉਣ ਤੋਂ ਬਾਅਦ ਪਰਮੇਸ਼ਵਰ ਨੇ ਜਦੋਂ ਉਹਦੇ ਪਾਪ ਨੂੰ ਜ਼ਾਹਰ ਕੀਤਾ, ਉਸ ਨੂੰ ਪਾਪ ਤੋਂ ਜਿੱਤ ਪਾਉਣ ਦੀ ਸ਼ਕਤੀ ਦੇ ਕੇ ਪਤਨੀ ਨੂੰ ਸਤਾਉਣ ਵਾਲੇ ਪਤੀ ਤੋਂ ਬਦਲ ਕੇ ਪਤਨੀ ਨਾਲ ਪਿਆਰ ਕਰਨ ਵਾਲਾ ਪਤੀ ਬਣਾ ਦਿੱਤਾ। ਜਦੋਂ ਉਹ ਪਰਿਵਾਰ ਬਣ ਗਿਆ ਅਤੇ ਉਹਨਾਂ ਦਾ ਜੀਵਨ ਸੁਧਰ ਗਿਆ, ਉਹ ਚੁੱਪ ਨਹੀਂ ਰਹਿ ਪਾਏ ਅਤੇ ਪਤਨੀ ਘਰਾਂ 'ਚ ਭੋਜਨ ਬਣਾਉਣ ਦਾ ਕੰਮ ਕਰਦੀ ਸੀ ਅਤੇ ਦੂਸਰੇ ਪਾਸੇ ਪਤੀ ਕਾਰ ਧੋਣ ਦਾ ਕੰਮ ਕਰਦਾ ਸੀ। ਮਿਲਣ ਵਾਲੀ ਤਨਖਾਹ ਤੋਂ ਹੀ ਕੁਝ ਪੈਸਿਆਂ ਨੂੰ ਜਮ੍ਹਾਂ ਕਰਕੇ, ਜਿਨ੍ਹਾਂ ਨੇ ਉਹਨਾਂ ਦਾ ਜੀਵਨ ਸੁਧਾਰਿਆ ਹੈ, ਜਿਨ੍ਹਾਂ ਨੇ ਉਹਨਾਂ ਦੇ ਪਰਿਵਾਰ ਨੂੰ ਬਣਾਇਆ ਹੈ, ਉਹਨਾਂ ਕੀਮਤੀ ਵਚਨਾਂ ਨੂੰ ਲੱਖਾਂ ਲੋਕਾਂ ਤੱਕ calvary ਆਵਾਜ਼ ਦੇ ਦੁਆਰਾ ਦਾਨ ਕਰ ਰਹੇ ਆ, ਪ੍ਰਸਾਰਿਤ ਕਰ ਰਹੇ ਆ। ਉੱਧਾਰ ਪਾਇਆ ਹੋਇਆ ਹਰ ਇੱਕ ਜਨ ਉੱਧਾਰ ਤੋਂ ਬਿਨਾਂ ਨਾਸ਼ ਹੋਣ ਵਾਲੇ ਲੋਕਾਂ ਨੂੰ ਉੱਧਾਰਕਰਤਾ ਦੇ ਨਾਲ ਮਿਲਾਉਣ ਦੀ ਜ਼ਿੰਮੇਵਾਰੀ ਸਾਡੇ ਉੱਪਰ ਹੈ। ਆਪਣੇ ਸ਼ਰਾਬੀ ਪਤੀ ਨੂੰ ਜਦੋਂ ਭੈਣ calvary temple ਲੈ ਕੇ ਆਈ ਤਾਂ ਉਸ ਸਮੇਂ ਉਹਦਾ ਜੀਵਨ ਸੁਧਰ ਗਿਆ। ਜੇ ਸ਼ਰਾਬੀ ਪਤੀ ਸੁਧਰ ਗਿਆ ਤਾਂ ਉਸ ਪਰਿਵਾਰ ਦੇ ਵਿੱਚ ਖੁਸ਼ੀਆਂ, ਆਨੰਦ, ਸ਼ਾਂਤੀ। ਅਗਰ ਅੱਜ ਤੁਹਾਡਾ ਪਰਿਵਾਰ ਇਸੇ ਤਰ੍ਹਾਂ ਦੇ ਨਾਲ ਦੁੱਖ ਸਹਿ ਰਿਹਾ ਹੈ ਤਾਂ ਅਗਰ ਲੜਾਈ ਅਤੇ ਝਗੜਿਆਂ ਨੂੰ ਉਹ ਬਰਦਾਸ਼ਤ ਕਰ ਰਿਹਾ ਹੈ, ਪਰਮੇਸ਼ਵਰ ਦੇ ਵਚਨ ਨੂੰ ਅਹਿਮੀਅਤ ਦੇ ਕੇ ਵਚਨ ਦੇ ਅਨੁਸਾਰ ਆਪਣੇ ਜੀਵਨ ਨੂੰ ਬਦਲ ਕੇ ਸ਼ਾਂਤੀ ਨਾਲ ਜੀਣ ਦੀ ਤੁਸੀਂ ਕੋਸ਼ਿਸ਼ ਕਰੋ। ਬੇਨਤੀ ਕਰਦਾ ਹਾਂ, ਸ਼ਰਾਬੀ ਪਤੀ ਦੇ ਕਾਰਨ, ਝਗੜਾਲੂ ਪਤਨੀ ਦੇ ਕਾਰਨ ਪਰਿਵਾਰ ਬਿਨਾਂ ਸ਼ਾਂਤੀ ਤੋਂ ਬੱਚਿਆਂ ਨੂੰ ਚੰਗਾ ਭਵਿੱਖ ਦੇਣਾ ਚਾਹੀਦਾ। ਐਸੇ ਪੇਰੈਂਟਸ ਉਹਨਾਂ ਬੱਚਿਆਂ ਦੇ ਸਾਹਮਣੇ ਹੀ ਅਗਰ ਲੜਨਗੇ ਤਾਂ ਬੱਚਿਆਂ ਦਾ ਭਵਿੱਖ ਨਾਸ਼ ਹੋ ਜਾਵੇਗਾ। ਜੇ ਐਸੇ ਹਾਲਾਤ ਤੁਹਾਡੇ ਹੈ, ਇਹਨਾਂ ਗਵਾਹੀਆਂ ਦੇ ਕਾਰਨ ਆਪਣੇ ਜੀਵਨ ਨੂੰ ਸਹੀ ਕਰ ਲਓ, ਇਹੀ ਚਾਹੁੰਦਾ ਹਾਂ। ਭੈਣੋ ਅਤੇ ਭਰਾਵੋ, ਇਸ ਦੀਨ ਸੇਵਕ ਦੁਆਰਾ ਦੱਸਿਆ ਜਾਣ ਵਾਲਾ ਵਚਨ ਬਹੁਤਿਆਂ ਦੇ ਜੀਵਨ ਨੂੰ ਕਿਸ ਤਰ੍ਹਾਂ ਬਦਲ ਰਿਹਾ ਹੈ, ਤੁਸੀਂ ਆਪ ਵੇਖ ਰਹੇ ਹੋ। ਇਹ ਵਚਨ ਰੁਕਣਾ ਨਹੀਂ ਚਾਹੀਦਾ। ਅਗਰ ਇਸ ਵਚਨ ਨੇ ਅੱਗੇ ਵਧਣਾ ਹੈ ਤਾਂ calvary ਦੀ ਸਹਾਇਤਾ ਕਰਨ ਵਾਲੇ ਵੀ ਅੱਗੇ ਆਉਣੇ ਚਾਹੀਦੇ। calvary ਆਵਾਜ਼ ਦੀ ਅਤੇ calvary ਚਰਚ ਦੇ ਨਿਰਮਾਣ ਦੀ ਸਹਾਇਤਾ ਕਰਨ ਵਾਲੇ ਅੱਗੇ ਆਉਣੇ ਚਾਹੀਦੇ। 16 ਭਾਸ਼ਾ ਤੋਂ ਵੀ 600 ਤੋਂ ਵੀ ਜ਼ਿਆਦਾ ਟੀਵੀ ਪ੍ਰੋਗਰਾਮ ਦੇ ਦੁਆਰਾ ਕਰੋੜਾਂ ਲੋਕਾਂ ਤੱਕ ਹਰ ਦਿਨ ਸੁਸਮਾਚਾਰ ਪਹੁੰਚਾਉਣ ਵਾਲਾ ਅਦਭੁਤ ਕਲੀਸਿਆ ਹੈ ਸਾਡਾ ਇਹ ਪ੍ਰੋਗਰਾਮ। ਉੱਧਾਰ ਪਾਏ ਹੋਏ ਹੀ ਉੱਧਾਰਕਰਤਾ ਦੇ ਬਾਰੇ ਦੱਸ ਸਕਦੇ ਆ। ਖਰੇ ਵਚਨ ਨੂੰ ਸੁਣਨ ਵਾਲੇ ਤੁਸੀਂ ਆਪ ਹੀ ਇਸ ਖਰੇ ਵਚਨ ਨੂੰ, ਜਿਹੜੇ ਵਚਨ ਤੋਂ ਬਿਨਾਂ ਨਾਸ਼ ਹੋ ਰਹੇ ਆ, ਉਹਨਾਂ ਤੱਕ ਪਹੁੰਚਾਉਣਾ ਹੈ। ਆਓ ਆਪਾਂ ਸਾਰੇ ਮਿਲ ਕੇ ਪ੍ਰਭੂ ਦੇ ਵਚਨ ਨੂੰ ਨਾਸ਼ ਹੋਣ ਵਾਲੇ ਸੰਸਾਰ ਤੱਕ ਪਹੁੰਚਾਈਏ। ਅੱਜ ਇੱਕ ਫੈਸਲਾ ਕਰ ਲਵੋ, ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਦੇ ਵੱਲੋਂ, ਮੈਂ ਇਸ ਵਚਨ ਨੂੰ ਲੱਖਾਂ ਲੋਕਾਂ ਤੱਕ ਪਹੁੰਚਾਵਾਂਗਾ।